ਪਿਛਲੇ ਤੋਂ ਵੀ ਮਾਰਦੇ ਦੋ ਦੋ ਧਾਰਾਂ।
ਗਾੜੀ ਦਿਖਾ ਦਾਂਗੇ, ਦਿਖਾ ਮਾਰਦਾ।
ਨਾ, ਦੋ ਦੋ ਧਾਰਾਂ ਮਾਰਦੇ, ਫਿਰ ਥੋੜਾ ਪਛਾਣ ਹੋ ਜਾਊਗਾ। ਬਾਅਦ ਚ ਉਹਦੇ ਗਾੜੀ ਅੱਡ ਚ ਉਹਦੇ ਹੁਣ। 8, 9 ਕੰਡੇ ਵਾਲਾ ਹੈਗਾ ਸੱਜਣੋ 15 ਕਿਲੋ ਲੀਟਰ ਆਪਾਂ ਤੁਹਾਡੇ ਸਾਹਮਣੇ ਮਾਪਦੇ, ਕਿਉਂਕਿ ਲੀਟਰ 'ਚ ਯਾਰ, ਹਾਂ, ਕਿਉਂਕਿ
ਲੀਟਰ ਦਾ ਜੇ 20 ਕਰ ਲੈ, 15 ਕੰਡੇ ਵਾਲਾ ਹੈਗਾ, ਉਹ 16 ਵੀ ਹੈ, 15.5 16 ਕਿਲੋ ਦੁੱਧ ਹੈਗਾ।
ਹਾਂ ਲੀਟਰ 'ਚ ਝੱਗ ਝੁੱਗ ਆ ਜਾਂਦੀ ਜੇ ਗੱਲ ਕਰ ਲਈਏ।
ਹਾਂ ਹਾਂ, ਚੱਕ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਨਾ ਆਪਾਂ ਯਾਰ ਲੱਗੇ ਆ ਆਪਣੇ ਪਿੰਡ ਤੋਂ ਬਣਾਉਣ ਲੱਗੇ ਆ, ਉਗਰਾਹਾਂ ਪਿੰਡ ਤੋਂ। ਬਾਈ ਕਾਲੇ ਮੋੜ ਕੋਲੇ ਪਹੁੰਚੇ ਹੋਏ ਆ, ਝੋਟੀ ਦਿਖਾਵਾਂਗੇ। ਆਹ ਇੱਕ ਆਈ ਹੋਈ ਆ ਸੱਜਣੋ ਇਹ ਹਰਿਆਣੇ ਚੋਂ, ਤੇ ਬਾਕੀ ਵਿਦ ਪ੍ਰੂਫ ਵਾਲੀ ਗੱਲਬਾਤ ਆ ਸਾਰੀ। ਮੂੰਹੋਂ ਹੈਗੀ ਆ ਦੋ ਦੰਦ, ਮਹੀਨੇ ਦੇ ਗੇੜੇ ਗੇੜੇ ਇਹ ਸੂਈ ਹੋਈ ਆ, ਤੇ ਦੁੱਧ ਸੱਜਣੋ ਇਹਦੇ ਥੱਲੇ ਇਸ ਟਾਈਮ ਰੈਡੀ ਦਾ ਦੁੱਧ ਆ 15 ਕਿਲੋ ਤੋਂ ਬਾਹਰ ਇਹ ਝੋਟੀ ਥੱਲੇ ਦੁੱਧ ਰੈਡੀ ਦਾ। ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ, ਖੋਲ ਕੇ ਤੋੜ ਕੇ ਦਿਖਾਵਾਂਗੇ, ਤੇ ਰੇਟ ਵੀ ਸੱਜਣੋ ਇਹਦਾ ਆਪਾਂ ਵੀਡੀਓ 'ਚ ਹੀ ਕਰਾਂਗੇ। ਮੂੰਹੋਂ ਮੇਨ ਗੱਲ ਆ ਯਾਰ ਜਿਹੜੀ ਦੋ ਦੰਦ ਆ, ਦੋ ਦੰਦ ਦੇ ਹਿਸਾਬ ਨਾਲ ਆ। ਤਰਸ ਕੱਦ ਦਾ ਅੰਦਾਜ਼ਾ ਕਰਾ ਦੇ ਇੱਥੋਂ ਪਛਾਣ ਹੋ ਗਈ, ਕੱਦ ਕਾਠ ਦਾ ਅੰਦਾਜ਼ਾ ਵੀ ਲਾ ਲਿਓ, ਕਿਉਂਕਿ ਹਲੇ ਇਹ ਦੋ ਦੰਦ ਆ। ਦੋ ਦੰਦ ਦੇ ਹਿਸਾਬ ਨਾਲ ਤਕਰੀਬਨ ਤਕਰੀਬਨ 2.75 ਸਾਲ ਦੀ ਉਮਰ ਹੈ ਇਹਦੀ। ਅੱਗੇ ਨੇ ਹਜੇ ਹੋਰ ਉਮਰ ਵਧਾਉਣੀ ਆ, ਜਿਵੇਂ ਜਿਵੇਂ ਬਾਡੀ ਵੀ ਬਣਾਉਣੀ ਆ, ਕੱਦ ਵਿੱਡ ਵੀ ਬਣਾਉਣਾ, ਤੇ ਆਰਡਰ ਆ ਜਿਹੜਾ ਆਰਡਰ ਵੀ ਯਾਰ ਕੰਪੈਕਟ ਆਰਡਰ ਆ, ਸਟਿਚ ਆਰਡਰ ਆ, ਇਹ ਵੀ ਸਿਰਾ ਬਣਾਉਂਦੇ ਜਾਣਾ। ਤੇ ਬਾਕੀ ਅੱਜ ਬਾਈ ਨਾਲ ਕਰਾਉਣਾ ਕਾਲੇ ਨਾਲ ਗੱਲ। ਆ ਜਾ ਕਾਲੇ। ਹਾਂ, ਹੋਰ ਕੀ ਹਾਲ ਹੈ?
ਠੀਕ ਹੈ ਬਾਈ, ਵਧੀਆ ਬਾਈ।
ਚੜ੍ਹਦੀ ਕਲਾ ਹੈ? ਹਾਂ, ਇਹ ਕਿੱਥੋਂ ਲੈ ਕੇ ਆਏ ਤੇ ਆਪਾਂ?
ਇਹ ਜੀਂਦ ਲਵੋ ਲਿਆਤੀ ਦੀ ਬਾਈ।
ਠੀਕ ਹੈ ਗੱਲ। ਹਾਂ, ਜੀਂਦ ਲਵੋ ਲੈ ਕੇ ਆਏ ਤੂੰ, ਪਿੰਡ ਨਹੀਂ ਵਪਾਰੀ ਦੱਸਦੇ ਹੁੰਦੇ ਛੇਤੀ ਹਨਾ।
ਨਾ ਨਾ,
ਹਾਂ, ਪਿੰਡ ਵਪਾਰੀ ਦੱਸਦੇ ਨਹੀਂ ਹੁੰਦੇ, ਕਿਉਂਕਿ ਮਾਲ ਅੱਗੇ ਪਿੱਛੇ ਯਾਰ ਇਹਨਾਂ ਨੇ ਹੋਰ ਵੀ ਲੈ ਕੇ ਆਉਣਾ ਹੁੰਦਾ, ਇਹੀ ਜਿਹੀ ਗੱਲ ਨਹੀਂ। ਤੇ ਮੇਨ ਗੱਲ ਵੀ ਹਰਿਆਣੇ ਦਾ ਜਾਨਵਰ ਹੈ ਕਾਲੇ, ਆਪਣੇ ਜਾਨਵਰ ਨਾਲੋਂ ਕਿੰਨਾ ਕੁ ਅੰਤਰ ਇਹਨਾਂ 'ਚ?
ਉਦੋਂ ਦੁੱਧ ਵੀ ਵਧੀਆ, ਦੋ ਦੰਦ ਹੈ ਵਾਲੇ, 2.75 ਸਾਲ ਦੀ ਮਗਰ ਇਹਦੇ ਕੱਟੀ ਹੈ।
ਠੀਕ ਹੈ ਗੱਲ। ਹਾਂ, ਮਾਂਗਰੇ ਦੇ ਕੱਟੀ ਆ ਨਾ।
ਹਾਂ, ਸੂਈ ਹੋਊਗੀ ਇਹ ਮਹੀਨੇ ਦੇ ਲਗਭਗ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੇ ਗੱਲ ਕਰ ਲਈਏ? ਮਹੀਨੇ ਡੇਢ ਗੇੜ ਹੋਊਗੀ।
ਹਾਂ, ਮਹੀਨੇ ਦੇ।
ਜਿਵੇਂ ਤੈਨੂੰ ਜਾਣਕਾਰੀ ਦਿੱਤੀ ਆ ਉਵੇਂ ਤੂੰ ਦੱਸ ਦੇਗਾ ਵੀਡੀਓ 'ਚ।
ਹਾਂ ਹਾਂ, ਮਹੀਨੇ ਦੀ ਹੋਊਗੀ ਪੂਰੀ।
ਹਾਂ, ਦੁੱਧ ਆਪਾਂ 2 ਟਾਈਮ 4 ਟਾਈਮ ਚ ਪਾ ਦਾਂਗੇ।
ਤੇ ਚਾਰ ਟਾਈਮ ਚੋ ਕੇ ਲੈ ਜਾ ਅਗਲਾ, 15 ਲੀਟਰ ਐਨ ਕੰਡੇ ਵਾਲਾ ਦੁੱਧ ਹੈ ਇਹਦੇ ਥੱਲੇ, ਊਂ ਤੇ 17 ਕਰ ਲੈ, 18 ਕਰ ਲੈ।
ਠੀਕ ਹੈ ਗੱਲ। ਹਾਂ, ਲੀਟਰ ਜਿੰਨੇ ਮਰਜ਼ੀ ਮਾਰ ਲੈ।
ਹਾਂ,
ਆ ਤੋੜ ਕੇ ਦਿਖਾ ਦੇ ਇੱਕ ਵਾਰੀ, ਫਿਰ ਆਪਾਂ ਚੋ ਕੇ ਵੀ ਦਿਖਾ ਦਾਂਗੇ। ਹਾਂ, ਲੈ ਸੱਜਣਾ ਤੁਰਦੀ ਦੀ ਜੱਜਮੈਂਟ ਕਰ ਲਓ ਇੱਕ ਵਾਰੀ। ਤਰਸ ਬੱਚੇ ਤੇ ਮਾਰਦੇ ਕੈਮਰਾ। ਇਹ ਹੈਗੀ ਆ ਨਾਲ ਇਹਦੇ ਕੱਟੀ, ਤੇ ਆਪ ਵੀ ਯਾਰ ਜੇ ਗੱਲ ਕਰ ਲਈਏ ਕੱਟੀ ਏ, ਆਪਾਂ ਇਹਨੂੰ ਮੱਝਾਂ 'ਚ ਨਹੀਂ ਕਹਿ ਸਕਦੇ ਵੀ ਮੱਝਾਂ 'ਚ ਆ ਗਈ, ਆਪ ਵੀ ਕੱਟੀਆਂ 'ਚ ਹੀ ਆਉਂਦੀ ਆ। ਦੰਦਾਂ 'ਚ ਹੈਗੀ ਆ ਦੋ ਦੰਦ, ਤੇ ਆਰਡਰ ਆ ਜਿਹੜਾ ਯਾਰ ਆਰਡਰ ਇਹਦਾ ਬਾ ਕਮਾਲ ਆ ਬਾਈ, ਕੰਪੈਕਟ ਆਰਡਰ ਆ, ਸਟਿਚ ਆਰਡਰ ਆ।
ਕਰਾਂ ਬਾਲਟੀ ਲੈ ਜਾ ਕੇ ਵੱਡੀ ਤੇਰੀ ਮਾਮੀ ਤੋਂ ਫੜ ਕੇ
ਤੇ ਮੇਨ ਗੱਲ ਆ ਜਿਹੜੀ ਯਾਰ ਕੱਦ ਕਾਠ ਵੀ ਝੋਟੀ ਦਾ ਫੁੱਲ ਵੱਡਾ, ਤੁਹਾਨੂੰ ਐ ਲੱਗੂਗਾ ਜਿਵੇਂ ਆਪਾਂ ਨੇ ਕੋਈ ਦੂਜੇ ਤੀਜੇ ਸੂਏ ਵਾਲੀ ਝੋਟੀ ਦੇਖਦੇ ਪਏ ਆ, ਹੈਗੀ ਪਰ ਇਹ ਪਹਿਲੇ ਸੂਏ ਆ, ਦੰਦਾਂ 'ਚ ਦੋ ਦੰਦ ਆ।
ਆ ਮੂੰਹ ਮੂੰਹ ਦਿਖਾ ਦੇ।
ਤੇ ਇੱਥੋਂ ਤਰਸ ਲੰਬਾਈ ਲੰਬੂਈ ਵੀ ਦਿਖਾ ਦੀ, ਅਗਲੇ ਬੰਨਿਓ ਲੇਵਾ ਲੂਵਾ ਦਿਖਾ ਦੇ ਤੇ ਲੰਬਾਈ ਲੰਬੂਈ ਦਿਖਾ ਦੇ। ਤੇ ਮੇਨ ਗੱਲ ਆ ਜਿਹੜੀ ਯਾਰ ਹਰਿਆਣੇ ਦਾ ਜਾਨਵਰ ਹੁੰਦਾ ਜਿਹੜਾ ਠੰਡਾ ਸੀਲ ਹੁੰਦਾ ਜਾਂ ਸੁਭਾਅ ਦਾ ਬੜਾ ਸ਼ਾਂਤ ਹੁੰਦਾ।
ਇੱਧਰ ਹੋ ਜਾਓ ਤੇ ਝੁੱਟ ਫੜ,
ਜਿਵੇਂ ਆਪਣੇ ਜਾਨਵਰ ਨੇ, ਆਪਣੇ ਜਾਨਵਰ ਤਾਂ ਥੋੜੀ ਜਿਹੀ ਅੱਚ ਵੀ ਕਰਦੇ ਨੇ, ਪਰ ਇਹ ਜਾਨਵਰ ਨੇ ਜਿਹੜੇ ਯਾਰ ਇਹ ਜਾਨਵਰ ਬਿਲਕੁਲ ਠੰਡੇ ਸੀਲ ਨੇ।
ਇੱਧਰ ਹੋ ਜਾ, ਉੱਠ ਖੜ ਗਾ ਓਏ।
ਕੱਦ ਕਾਠ ਚ ਆ ਗਈ ਫੁੱਲ ਵੱਡੇ ਚ। ਤੇ ਇੱਥੇ ਤੋਂ ਧਰ ਆਰਡਰ ਤੇ ਮਾਰਦੇ ਇੱਕ ਵਾਰੀ ਕੈਮਰਾ ਓਏ।
ਆਰਡਰ ਉਡਰ ਵੀ ਦਿਖਾ ਦੇ, ਸਟਿਚ ਆਰਡਰ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮਸਟੈਟਸ ਮਸਟੂਟਸ ਦੀ ਪ੍ਰੋਬਲਮ ਆ, ਇਹ ਲੇਵੇ 'ਚ ਬਹੁਤ ਘੱਟ ਆਉਂਦੀ ਆ।
ਬੱਚਾ
ਤੇ ਆ ਜਾ ਕਾਲੇ ਲਿਆ ਬੱਚਾ ਛੱਡ ਲੈ ਇਹਦਾ। ਹੁਣ ਆਪਾਂ ਤੁਹਾਨੂੰ ਸੱਜਣੋਂ ਚਬਾਈ ਕਰਾ ਕੇ ਵੀ ਇਹਦੀ ਦਿਖਾ ਦਾਂਗੇ ਬਾਈ ਤੋਂ, ਤੇ ਫੇਸ ਤੇ ਵੀ ਮਾਰ ਦੇ ਦੱਸ, ਸਿੰਗਾਂ ਸੁੰਗਾਂ ਦੇ ਹਰੇਕ ਪੱਖ ਤੋਂ ਦਿਖਾ ਦੇ।
ਲੈ ਇੱਧਰ ਹੋ ਜਾ ਯਾਰ ਤੁਸੀਂ। ਅੱਛਾ ਇੱਧਰ ਹੀ ਖੜ ਜਾਓ, ਡਰਦੇ ਆ।
ਹਾਂ ਲੈ ਆ ਕੱਟੀ ਇਹਦੇ,
ਲੈ
ਮੈਂ ਕਹਿੰਦਾ ਫਫਾਰਿਆਂ ਥੱਲੇ ਬੰਨ ਕੇ ਰੱਖਦਾ ਹਨਾ।
ਹਾਂ ਲਾ ਇਹ ਦਿੰਦੇ ਆ ਮੜੇ ਨਾਲ ਠੰਡੇ ਹੋ।
ਹਾਂ, ਕੱਟੀ ਦੇ ਵਾਲ ਜੇ ਤਾਂ ਹੀ ਚਿੱਟੇ ਜੇ ਹੋ ਗਏ ਥੋੜੇ ਥੋੜੇ ਹਨਾ।
ਇਹ ਤਾਂ ਇਹਦੇ ਨਾਲ ਸਾਰਾ ਦਿਨ ਗਿੱਲਾ ਹੋ ਜਾਂਦਾ।
ਹਾਂ, ਸਾਰਾ ਦਿਨ ਉਹ ਰਹਿੰਦੀ ਆਰਾਮ ਚ ਨੇ ਹਨਾ।
ਹਾਂ ਸਾਰਾ ਦਿਨ ਚੱਲਦੇ ਨਾ ਇਹਦੇ ਕਰਕੇ ਹੋ ਜਾਂਦਾ।
ਆ ਝੋਟੀ ਤੇ ਵੀ ਮਾਰ ਦੇ ਦੱਸ, ਬਕਿਆਊ ਆ ਕੱਲੀ ਆ ਜਿਹੜੀ ਆਪਾਂ ਤੁਹਾਨੂੰ ਦਿਖਾਉਣੇ ਆ, ਤੇ ਆਹ ਬਾਈ ਦੀ ਘਰ ਦੀ ਆ ਮੱਝ, ਤੇ ਆਹ ਸਾਰਾ ਮੇਰਾ ਖਿਆਲ ਆ ਬਕਿਆਊ ਵਾਲਾ ਮਾਲ ਆ ਹਨਾ।
ਬਸ ਦੋ ਆਣੇ ਬਸ ਇੱਕ ਉਹ ਆ ਬਸ।
ਅੱਛਾ, ਆ ਮਾਰ ਦੇ ਦਰਸ, ਇੱਧਰ ਵੀ ਮਾਰ ਦੇ ਓਏ, ਕਿਉਂਕਿ ਕੰਮ ਬਾਈ ਦਾ ਵਪਾਰ ਦਾ ਰੂਟੀਨ ਚ ਜਾਨਵਰ ਇੱਥੇ ਆਉਂਦੇ ਰਹਿੰਦੇ ਨੇ, ਤਕਰੀਬਨ 8 ਤੋਂ 10 ਜਾਨਵਰ ਬਾਈ ਕੋਲੇ ਹਰ ਵਕਤ ਸੱਜਣੋਂ ਰਹਿੰਦੇ ਨੇ।
ਇਹਨੂੰ ਮੁੱਠੀ ਉਹ ਪਾ ਦੇ ਖੰਡਾ ਜਿਹਾ ਲਿਆ ਕੇ, ਉਹ ਚੋਂ ਬੁੱਕ ਡੇਗ ਦੇ,
ਤਕਰੀਬਨ ਤਕਰੀਬਨ 8 ਤੋਂ 10 ਜਾਨਵਰ ਇਸ ਘਰ ਦੇ ਵਿੱਚ ਖਰੀਦਦਾਰੀ ਵਾਸਤੇ ਤੁਸੀਂ ਜਦੋਂ ਮਰਜ਼ੀ ਖਰੀਦ ਸਕਦੇ ਹੋ।
ਉੱਥੋਂ ਖੰਡਾ ਪਿਆ ਪਿਆ ਤਾਂ ਉਹ ਡੇਗ ਦੇ ਮਾੜਾ ਜਿਹਾ, ਇਹਦੇ ਨਾਲ ਨਹੀਂ ਆਉਂਦੀ ਬਸ।
ਇੱਧਰ ਦਾ ਜਾਨਵਰ ਵੀ ਮਿਲੂਗਾ ਤੇ ਤੁਹਾਨੂੰ ਸੱਜਣੋਂ ਹਰਿਆਣੇ ਦਾ ਜਾਨਵਰ ਵੀ ਬਾਈ ਦੇ ਘਰੋਂ ਮਿਲੂਗਾ। ਉਧਰ ਵੀ ਮਾਰਦੇ ਤਰਸ ਹੋਏ, ਉਹ ਜਾਨਵਰ ਵੀ ਵਿਕਿਆਊ ਨੇ ਵਿੱਚ। ਫਾਰਮ ਸਾਰਾ ਦਿਖਾ ਦੇ ਮਾਰ ਕੇ ਕੈਮਰਾ ਵਾਲੇ ਦਾ ਵੀ।
ਆ ਜਾ ਬਸ ਹੁਣ ਆ ਜਾਂਦੀ, ਆ ਗਈ।
ਆ ਗਈ ਸੱਜਣਾ, ਆ ਜਾਂਦੇ ਸਮਾਰ ਕੇ ਜਮਾ ਇਹਨੂੰ।
ਐ ਨਾ ਉਹ ਕਰਾਂਗੇ।
ਹਾਂ, ਤੇ ਮੇਨ ਗੱਲ ਆ ਯਾਰ ਠੰਡੀ ਸੀਲ ਬਹੁਤ ਆ, ਜਿਵੇਂ ਬੰਦੇ ਦੇ ਆਲੇ ਦੁਆਲੇ ਇੰਨੇ ਬੰਦੇ ਗੇੜੇ ਦੇਈ ਜਾਂਦੇ, ਕੋਈ ਚੱਕਰ ਨਹੀਂ। ਤੇ ਸ਼ਕੀਨ ਸਕੂਨ ਵੀ ਬਹੁਤ ਆ। ਬਾਕੀ ਜਿਹੜੇ ਸੱਜਣ ਨੇ ਯਾਰ ਬਰੀਡਿੰਗ ਤੇ ਕੰਮ ਕਰਨਾ, ਉਹਦੇ ਵਾਸਤੇ ਵੀ ਯਾਰ ਇਹ ਸੁਨਹਿਰੀ ਮੌਕਾ। ਇੱਥੋਂ ਲੰਬਾਈ ਲੰਬੂਈ ਦਿਖਾ ਦੇ ਸਮਾਰ ਕੇ ਇਹਨੂੰ, ਪਿਛਾਂਹ ਨੂੰ ਹੋ ਕੇ ਲੰਬਾਈ ਲੰਬੂਈ ਦਿਖਾ ਦੇ। ਤੇ ਨਾਲ ਇਹਦੇ ਮੇਨ ਗੱਲ ਕੱਟੀ ਆ, ਇੱਕ ਨਾਲ ਇੱਕ ਮੋਹਰਾ ਦਾ ਨਗੀਨਾ, ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਫ੍ਰੀ ਆ। ਤੇ ਹੁਣ ਲਿਆ ਕਾਲੇ ਬਾਲਟੀ, ਥਣ ਥਨੋਟ ਵੀ ਦਿਖਾ ਦੇ ਤਰਸ, ਹੁਣ ਪਾਸਮੀ ਹੋਈ ਦੇ ਨੇੜੇ ਲੱਗ ਜਾਊ। ਪਿਛਾਂਹ ਵਾਲੇ ਪਾਸਿਓਂ ਵੀ ਦਿਖਾ ਦੀ ਆ ਕੇ, ਇਧਰਲੇ ਬੰਨੇ ਲੈ ਘਰ ਦੇ ਚ ਬਾਈ ਸਟਾਰਟ। ਹਾਂ, ਇੱਥੋਂ ਦਿਖਾ ਦੇ ਥਣ ਥਨੋਟ, ਥਣ ਥਣ ਤਾਂ ਐਨ ਕੱਢਿਆ ਪੂਰਾ ਟੌਪ ਦਾ ਹਨਾ। ਥਣ ਥਨੋਟ ਟੌਪ ਦਾ ਬਣਾਉਂਦੀ ਆ, ਤੇ ਬਾਕੀ ਚ ਬਾਈ ਬੂਈ ਤੁਹਾਨੂੰ ਦੱਸ ਹੀ ਦੇਊਗੀ। ਹੁਣ ਓਕੇ ਆ ਦਵਾਈ ਦੂਈ ਕਾਲੇ ਜਮਾ।
ਐਨ ਪੋਲੀ
ਹਾਂ, ਬਾਲਟੀ ਦਿਖਾ ਦੇ, ਬਾਲਟੀ ਦਿਖਾ ਦੇ ਤੂੰ, ਚਲਾ ਦੇ ਕੰਮ। ਪਿਛਲਿਆਂ ਤੋਂ ਵੀ ਮਾਰ ਦੇ ਦੋ ਦੋ ਧਾਰਾਂ
ਗਾੜੀ ਦਿਖਾ ਦਾਂਗੇ, ਦਿਖਾ ਮਾਰਦਾ।
ਨਾ, ਦੋ ਦੋ ਧਾਰਾਂ ਮਾਰ ਦੇ, ਫਿਰ ਥੋੜਾ ਪਛਾਣ ਹੋ ਜਾਊਗਾ। ਬਾਅਦ ਚ ਉਹਦੇ ਗਾੜੀ ਅੱਡ ਚ ਉਹਦੇ। ਹੁਣ ਲੈ ਹੁਣ ਸੱਜਣੋ ਆਪਾਂ ਤੁਹਾਨੂੰ ਇਹਦੀ ਗਾੜੀ ਗੁੜੀ ਵੀ ਦਿਖਾ ਦਾਂਗੇ, ਗਾੜੀ ਕਿੰਨੀ ਕੱਢਦੀ ਆ ਤੇ ਪਛਾੜੀ ਕਿੰਨੀ ਕੱਢਦੀ ਆ, ਅਲੱਗ-ਅਲੱਗ ਦਿਖਾ ਦਾਂਗੇ ਆਪਾਂ। ਪਹਿਲਾਂ ਗਾੜੀ ਦਾ ਦੁੱਧ ਦਿਖਾ ਦਾਂਗੇ ਤੁਹਾਨੂੰ, ਤੇ ਫਿਰ ਸਾਰਾ ਦੁੱਧ ਆਪਾਂ ਤੁਹਾਨੂੰ ਲੀਟਰਾਂ 'ਚ ਮਾਪ ਕੇ ਦਿਖਾ ਦਾਂਗੇ। ਤੇ ਬਾਕੀ ਜਿਹੜੇ ਵੀ ਯਾਰ ਸੱਜਣ ਨੂੰ ਇਹ ਐਟਮ, ਇਹ ਝੋਟੀ, ਇਹ ਨਗੀਨਾ ਪਸੰਦ ਆਊਗਾ, ਉਹ ਬਾਈ ਕੋਲੇ ਨੇੜੇ ਆ ਕੇ ਦੋ ਡੰਗ ਚਾਰ ਡੰਗ ਚੋ ਕੇ ਲਿਜਾ ਸਕਦੇ ਨੇ। ਕਰਾ ਦਾਂਗੇ ਤਸੱਲੀ ਕਾਲੇ ਦੋ ਡੰਗ ਚਾਰ।
ਹਾਂ ਹਾਂ ਚਾਰ ਡੰਗ ਚੋ ਕੇ ਲਿਜਾਵੇ ਚਾਹੇ ਅਗਲਾ।
ਆ ਤੇ ਉਧਰ ਰੂਟੀਨ 'ਚ ਆਪਣੇ ਕੋਲ, ਅੱਛਾ ਆ ਰੂਟੀਨ 'ਚ ਆਪਣੇ ਕੋਲੇ ਕਿੰਨੇ ਕੁ ਜਾਨਵਰ ਰਹਿੰਦੇ ਨੇ?
3 ਕਿਲੋ ਦੀ ਤਾਂ ਗਾੜੀ ਹੈ ਇਹਦੀ। ਹਾਂ ਤੇ ਨਹੀਂ ਰਹਿੰਦੇ ਨੇ 8-9 ਜਾਨਵਰ।
8 ਤੋਂ 9 ਜਾਨਵਰ। ਭਾਅ ਕਿੰਨਾ ਕੁ ਹੁੰਦਾ?
ਭਾਅ ਤਾਂ ਬਈ ਲੱਖ ਤੋਂ ਤਾਂ ਹੀ ਨੇ ਸਾਰੇ।
ਹਾਂ, ਲੱਖ ਤੋਂ ਉੱਪਰ ਸਟਾਰਟ ਹੋ ਕੇ 1.5 ਲੱਖ ਤੱਕ ਦੇ ਹੁੰਦੇ।
ਹਾਂ 1.5 ਤੱਕ।
ਗਾਵਾਂ ਦਾ ਤਾਂ ਨਹੀਂ ਕਰਦੇ ਸਿਸਟਮ?
ਨਾ, ਗਾਂ ਤੇ ਕੋਈ ਕੋਈ ਲੈ ਲੈਣੇ ਬਸ ਇੱਕ ਅੱਧੀ।
ਕਦੇ ਕਦੇ।
ਹੂੰ।
ਆ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਸੱਜਣੋ, ਸਾਡੇ ਇਲਾਕੇ ਵਾਲੇ ਜਿੰਨੇ ਕੁ ਸੱਜਣ ਹੈਗੇ ਨੇ ਵਪਾਰੀ, ਗਾਵਾਂ ਦੇ ਸ਼ੌਕੀਨ ਘੱਟ ਨੇ। ਗਾਵਾਂ ਦੇ ਵੀਡੀਓ ਆਪਾਂ ਤੁਹਾਨੂੰ ਦਿਖਾਉਣੇ ਹੁੰਦੇ ਆ ਧੌਲੇ ਏਰੀਏ 'ਚ ਜ਼ਿਆਦਾ, ਕਿਉਂਕਿ ਗਾਵਾਂ ਦਾ ਵਪਾਰ ਆ ਜਿਹੜਾ ਧੌਲੇ ਏਰੀਏ 'ਚ ਚੱਲਦਾ ਸੱਜਣੋ।
ਦੂਜੀ ਲਿਆ ਦੇ।
ਵੱਡੇ ਲੈਵਲ ਤੇ ਜੇ ਗੱਲ ਕਰ ਲਈਏ, ਸਾਡੇ ਏਰੀਏ ਦੇ ਵਿੱਚ ਜ਼ਿਆਦਾਤਰ ਮੱਝਾਂ ਦਾ ਹੁੰਦਾ, ਕਿਉਂਕਿ ਆਪਾਂ ਆਪਣੇ ਏਰੀਏ ਦੀ ਗੱਲ ਕਰ ਲਈਏ, ਆਪਣੇ ਏਰੀਏ ਤੋਂ ਹਰਿਆਣਾ ਨੇੜੇ ਹੀ ਰਹਿ ਜਾਂਦਾ, 20 ਕਿਲੋਮੀਟਰ ਦੇ ਏੜ ਗੇੜ ਹੀ ਰਹਿ ਜਾਂਦਾ। ਇੱਧਰ ਮੱਝਾਂ ਦੀ ਲਾ ਲਈਏ ਜੇ ਮੱਝਾਂ ਦੀ ਹੈ ਨਾ, ਮੱਝਾਂ ਦੀ ਚੰਗੀ ਬਰੀਡ ਆਉਂਦੀ ਆ ਸਾਡੇ ਇਲਾਕੇ 'ਚ, ਕਿਉਂਕਿ ਇੱਧਰ ਤੋਂ ਜੇ ਗੱਲ ਕਰ ਲਈਏ ਯਾਰ, ਪਹਿਲਾਂ ਲੁਧਿਆਣੇ ਵਾਲੇ ਵਪਾਰੀ ਲਿਜਾਂਦੇ ਰਹੇ ਨੇ ਲਹਿਰੇ ਵਾਲੀ ਮੰਡੀ ਤੋਂ, ਮੇਰਾ ਖਿਆਲ ਆ ਜੰਗਲ ਦਾ ਇਲਾਕਾ ਕਹਿੰਦੇ ਰਹੇ ਨੇ ਇਸ ਏਰੀਏ ਨੂੰ। ਤੇ ਜਦੋਂ ਗਾੜੀ ਚੋਤੀ ਕਾਲੇ ਲੱਗ ਦਿਖਾ ਦੇ।
ਦਿਖਾ ਦੇ।
ਕੰਮ ਕਾਰ ਪੁਰਾਣਾ ਆਪਣਾ ਹਨਾ?
ਹੂੰ।
ਲਾਣੇਦਾਰ ਵੀ ਕਰਦਾ ਸੀ ਪਹਿਲਾਂ?
ਪਹਿਲਾਂ ਲਾਣੇਦਾਰ ਕਰਦਾ ਸੀ।
ਕੰਮ ਕਾਰ ਪੁਰਾਣਾ, ਐਕਸਪੀਰੀਅੰਸ ਵਾਲਾ ਕੰਮ ਆ, ਇਹੀ ਗੱਲ ਨਹੀਂ, ਨਾਲ ਨਾਲ ਖੇਤੀ ਵੀ ਕਰਦਾ ਚੋਬਰਾ। ਤੇ ਬਾਲਟੀ ਤੇ ਰੱਖੀ ਤਰਸ ਸਿੰਘ ਚੰਗਾ, ਇੱਥੋਂ ਨਾ ਹਲਾਈ ਕੈਮਰਾ ਹੁਣ। ਚੱਲੀ ਜਾਣ ਦੇ ਰੈਗੂਲਰ, ਬੰਦ ਨਹੀਂ ਕਰਨੀ ਆਪਾਂ ਨੇ। ਨਹੀਂ ਕੋਈ ਨਹੀਂ, ਕੋਈ ਨਹੀਂ, ਇੱਥੇ ਹੀ ਚੱਲਾਂਗੇ। ਰੇਟ ਵੀ ਦੱਸਾਂਗੇ ਆਪਾਂ ਵੀਡੀਓ ਜੀ।
ਹਾਂ, ਰੇਟ ਵੀਡੀਓ 'ਚ ਦੱਸ ਦੇ।
ਹਾਂ, ਰੇਟ ਵਾਲਾ ਕੰਮ ਵੀ ਕਰ ਦਾਂਗੇ ਸੱਜਣੋ ਵੀਡੀਓ ਜੀ ਫਾਈਨਲ। ਕਈ ਵਾਰੀ ਇਦਾਂ ਹੁੰਦਾ ਮਹਿੰਗੇ ਜਾਨਵਰ ਦਾ ਵਪਾਰੀ ਫੋਨ ਤੇ ਕਰ ਲੈਂਦੇ ਆ।
ਲੈ ਗਾੜੀ ਦੇ।
ਹਾਂ, ਗਾੜੀ ਦਿਖਾਈ ਦਰਸ ਇੱਕ ਵਾਰੀ ਨੇੜੇ ਲਾ ਕੇ। ਇਹਨੇ ਤਾਂ ਗਾੜੀ ਨਾਲ ਨਹੀਂ ਲਾਤੀ ਯਾਰ, ਬਾਲਟੀ ਲਵੇ।
ਗਾੜੀ 3 ਕਿਲੋ ਦੀ ਹੈ।
ਹੈ?
3 ਕਿਲੋ ਦੀ।
ਪੂਰੇ 3 ਦੀ?
ਹਾਂ।
3 ਕਿਲੋ ਦੇ ਹਿਸਾਬ ਨਾਲ ਤਾਂ ਫਿਰ ਦੁੱਧ ਕਾਫੀ ਤਿਆਰ ਕਰਨਾ ਚਾਹੀਦਾ ਹੈ।
ਊਂ ਤਾਂ ਜੇ 17 ਲੀਟਰ ਕਰ ਲਾ, ਆਪਾਂ ਕੰਡੇ ਵਾਲਾ 15 ਜੋਖ ਕੇ ਦੇਵਾਂਗੇ, ਅਗਲਾ ਚਾਰ ਡੰਗ ਚੋ ਕੇ ਲੈ ਜੇ।
ਹਾਂ, ਉਹ ਕੰਡੇ ਵਾਲਾ 15 ਹੋ ਖਾਸਾ ਜਾਂਦਾ ਉਹ।
ਹਾਂ, ਪਾ ਕੇ ਆਉਣੇ ਨਾ ਡੈਰੀ 'ਚ ਤਾਂ।
ਅੱਛਾ, ਤੋਰਾਂਗੇ ਤਸੱਲੀ ਕਰਾ ਕੇ।
ਹਾਂ ਹਾਂ, 7-5 ਫੈਂਟ ਆਉਂਦੀ ਹੈ।
ਅੱਛਾ, ਸਾਰੇ ਪਾਸਿਓਂ ਪੂਰੀ ਆ ਜੇ ਗੱਲ ਕਰ ਲਈਏ, ਫੈਂਟ ਵੀ ਫੁੱਲ ਆਉਂਦੀ ਆ ਤੇ ਗਾੜੀ ਵੀ 3 ਕਿਲੋ ਦੀ ਆ ਤੇ ਦੁੱਧ ਵੀ ਕੰਡੇ ਵਾਲਾ ਹੈਗਾ 15 ਕਿਲੋ ਦਾ ਰੈਡੀ, ਤੇ ਦੰਦ ਵੀ ਦੋ ਆ ਗਈ ਬਈ ਹਨਾ।
ਐਨ ਦੋ ਦੰਦ ਆ ਜਦੋਂ।
ਆ ਦੰਦਾਂ 'ਚ ਸੱਜਣੋਂ ਦੋ ਦੰਦ ਆ, ਉਹ ਤੁਹਾਨੂੰ ਚੈੱਕ ਕਰਨ ਦੀ ਵੀ ਲੋੜ ਨਹੀਂ, ਉਹ ਮੈਂ ਚੈੱਕ ਕਰੇ ਸੀ ਕੱਲ, ਦੰਦ ਬਾਈ ਕੋਲ ਆਇਆ ਸੀ ਮੈਂ। ਦੰਦਾਂ ਦੁੰਦਾਂ ਦਾ ਸਿਸਟਮ ਬੇਫਿਕਰ ਹੋ ਕੇ ਲੈ ਜਿਓ। ਤੇ ਬਾਕੀ ਚਵਾਈ ਚਬੂਈ ਤੁਹਾਨੂੰ ਬਾਈ ਨੇ ਕਰਕੇ ਦਿਖਾਤੀ, ਤੇ ਬਾਕੀ ਆਪ ਨੇੜੇ ਆ ਕੇ ਚੋ ਲਿਓ, ਪਾਸ ਕਰਕੇ ਲੈ ਜਿਓ। ਦੋ ਡੰਗ ਚਾਰ ਡੰਗ ਬਾਈ ਦੇ ਘਰੇ ਤੁਸੀਂ ਦੁੱਧ ਵੀ ਮਾਪ ਕੇ ਲਿਜਾ ਸਕਦੇ ਹੋ।
ਤੇ ਬਾਕੀ ਨਾਲ ਇਹ ਜਿਹੜੀ ਮੈਂ ਤੁਹਾਨੂੰ ਚਵਾਈ ਦਿਖਾ ਰਿਹਾ, ਇੱਕ ਰੈਫਰੈਂਸ ਤੌਰ ਤੇ ਦਿਖਾ ਰਿਹਾ ਚਵਾਈ, ਆਪਾਂ ਕੋਈ ਇਹ ਲੈਬ ਚਵਾਈ ਨਹੀਂ ਕਰੀ ਜਾਂ ਦੋ ਡੰਗ ਜਾਂ ਚਾਰ ਡੰਗ ਨਹੀਂ ਕਰਕੇ ਦਿਖਾਈ,
ਤੜਕੇ ਵੀ 6:15 ਵਜੇ, 6:10 ਮਿੰਟਾਂ ਤੇ ਚੋਈ ਹੋਈ ਹੈ।
ਕਿਉਂਕਿ ਸਮਾਂ ਬਰਾਬਰ ਜਿਹੇ ਹੀ ਹੈ, 10 ਕੁ ਮਿੰਟਾਂ ਦਾ ਹੀ ਫਰਕ ਹੈ।
ਹੁਣ ਕੈ ਵੱਜ ਕੇ ਦੇਖ ਲਾ।
ਤੇ ਬਾਕੀ ਜਿਹੜੇ ਸੱਜਣ ਨੂੰ ਜਿਵੇਂ ਤੁਹਾਨੂੰ ਮੈਂ ਦੱਸਿਆ ਯਾਰ ਇਹ ਚੀਜ਼ ਪਸੰਦ ਆਊਗੀ ਨਾ, ਉਹ ਆਪਦਾ ਟਾਈਮ ਤੋਂ ਟਾਈਮ ਘੜੀ ਲਾ ਕੇ ਦੋ ਡੰਗ ਚਾਰ ਡੰਗ ਪੂਰੇ ਮਾਪ ਕੇ ਲੈ ਜਿਓ। ਤੇ ਮੈਂ ਤੁਹਾਨੂੰ ਚਬਾਈ ਹੈ ਜਿਹੜੀ ਇੱਕ ਰੈਫਰੈਂਸ ਤੌਰ ਤੇ ਦਿਖਾ ਰਿਹਾ ਬਾਈ ਕੋਲੋਂ, ਕਿਉਂਕਿ ਇਹਦੇ ਨਾਲ ਤੁਹਾਨੂੰ ਇੱਕ ਨਾ ਮੋਟਾ ਮੋਟਾ ਜੇ ਮੈਂ ਗੱਲ ਕਰ ਲਾਂ ਇੱਕ ਅੰਦਾਜ਼ਾ ਹੋ ਜਾਊਗਾ, ਇੱਕ ਆਈਡੀਆ ਜਿਹਾ ਹੋ ਜਾਊਗਾ ਦੁੱਧ ਦਾ। ਤੇ ਬਾਕੀ ਇੱਕ ਤੁਹਾਨੂੰ ਹੋਰ ਵੀ ਗੱਲ ਸੁਣਾ ਦੇਣਾ ਮੈਂ ਨਾਲ ਨਾਲ ਬਾਈ ਚਬਾਈ ਕਰੀ ਜਾਂਦਾ, ਇੱਕ ਠੱਗੀ ਵਾਲੀ ਗੱਲ ਵੀ ਸੁਣਾ ਦੇਣਾ ਵੀ ਠੱਗੀ ਤੋਂ ਤੁਸੀਂ ਕਿਵੇਂ ਬਚ ਸਕਦੇ ਹੋ। ਵਪਾਰੀਆਂ ਨੂੰ ਵੀ ਲੋਕ ਅੱਜ ਕੱਲ੍ਹ ਠੱਗ ਲੈਂਦੇ ਨੇ, ਜੇ ਮੈਂ ਗੱਲ ਕਰ ਲਾਂ ਕਾਲੇ ਕਈ ਵਾਰੀ ਚੈੱਕ ਚੁੱਕ ਦੇ ਦਿੰਦੇ ਨੇ, ਆ ਚੈੱਕ ਵਾਲਾ ਸਿਸਟਮ ਵੀ ਕਰ ਲੈਂਦੇ ਨੇ, ਤੇ ਕਈ ਵਾਰੀ ਵਪਾਰੀ ਨੂੰ ਕਹਿ ਵੀ ਦਿੰਦੇ ਨੇ ਦੂਰ ਵਾਲੇ ਵੀ ਆ ਜਾ ਉਰੇ ਛੱਡ ਜਾ, ਉੱਥੇ ਜਾ ਕੇ ਫਿਰ ਕਈ ਵਾਰੀ ਕਿਰਾਏ ਵਾਲੇ ਨਾਲ ਰੌਲਾ ਪਾ ਲੈਂਦੇ ਨੇ ਜਾਂ ਪੈਸੇ ਨਹੀਂ ਦਿੰਦੇ, ਇਸ ਕਰਕੇ ਠੱਗੀ ਵੀ ਹੋ ਜਾਂਦੀ ਆ।
ਹੂੰ ਹੂੰ
ਤੇ ਘੋੜਿਆਂ ਵਾਲੀ ਠੱਗੀ ਤੋਂ ਤਕਰੀਬਨ ਤਕਰੀਬਨ ਜੇ ਗੱਲ ਕਰ ਲਈਏ ਸਾਰੇ ਸੱਜਣ ਜਾਣੂ ਨੇ, ਉਹ 'ਚ ਤਾਂ ਕੋਈ ਫਸਦਾ ਨਹੀਂ।
ਉਹ ਤਾਂ ਦੂਈ ਬਾਲਟੀ ਲਿਆ,
ਤੇ ਫੇਰ ਵੀ ਜੇ ਕੋਈ ਸੱਜਣ ਰਹਿੰਦਾ ਮੈਂ ਦੱਸ ਵੀ ਦਿੰਦਾ, ਜਿੱਦਾਂ ਕੋਈ ਤੁਹਾਨੂੰ ਦਲਾਲ ਬਣ ਕੇ ਫੋਨ ਕਰਦਾ ਬੰਦਾ ਹਨਾ ਵੀ ਸਰਦਾਰ ਨੂੰ ਘੋੜੇ ਚਾਹੀਦੇ ਆ ਯਾਰ, ਉਹ ਬਾਹਰੋਂ ਆਇਆ ਹੋਇਆ ਹਨਾ, ਆਪਾਂ ਘੋੜੇ ਚੋਂ ਇੰਨੇ ਲੱਖ ਕਮਾ ਲਾਂਗੇ, ਇੰਨੇ ਕਮਾ ਲਾਂਗੇ, ਕਿਉਂਕਿ ਆਪਣੇ ਸੱਜਣ ਨਾਲ ਯਾਰ ਕਰਤਾਰਪੁਰ ਵਾਲੇ ਨਾਲ ਉਹ ਠੱਗੀ ਵੀ ਹੋ ਗਈ। ਮਤਲਬ ਇਸ ਪ੍ਰਕਾਰ ਦੀ ਠੱਗੀ ਤੋਂ ਵੀ ਬਚਿਆ ਕਰੋ। ਜੇ ਤੁਹਾਡਾ ਮੈਸਾਂ ਗਾਵਾਂ ਦਾ ਕੰਮ ਹੈ, ਤੁਸੀਂ ਮੈਸਾਂ ਗਾਵਾਂ ਦਾ ਕੰਮ ਹੀ ਕਰੋ।
ਇੱਥੇ ਹੀ ਪਿਆ ਰਹਿਣਾ,
ਮੈਂ ਨਹੀਂ ਚਾਹੁੰਦਾ ਵੀ ਤੁਸੀਂ ਘੋੜਿਆਂ ਵਾਲੇ ਕੰਮ 'ਚ ਇੱਥੇ ਹੀ ਰੱਖ ਦੇ ਬਾਈ, ਇੱਥੇ ਹੀ ਰੱਖ ਦੇ।
ਇੱਥੇ ਹੀ ਰਹਿੰਦੇ, ਇੱਥੇ ਰਹਿੰਦੇ ਰਹਿੰਦੇ ਫਿਰ।
ਹਾਂ, ਵੀ ਤੁਸੀਂ ਘੋੜਿਆਂ ਵਾਲੇ ਕੰਮ 'ਚ ਨਾ ਫਸੋ ਜਾ ਕੇ, ਵੀ ਜਿਹੜਾ ਆਪਣਾ ਕੰਮ ਆ ਉਸੇ ਕੰਮ ਤੇ ਜ਼ੋਰ ਦੇ ਕੇ ਰੱਖੋ, ਕਿਉਂਕਿ ਥੋੜੇ ਬਹੁਤੇ ਲਾਲਚ ਦੇ ਚੱਕਰ 'ਚ ਜੇ ਮੈਂ ਕਹਿਣਾ, ਕਿਉਂਕਿ ਠੱਗੇ ਯਾਰ ਆਪਾਂ ਉਦੋਂ ਜਾਂਦੇ ਆ ਜਦੋਂ ਆਪਾਂ ਕਿਸੇ ਨੂੰ ਘਰੋਂ ਠੱਗਣ ਵਾਸਤੇ ਤੁਰਦੇ ਹੁੰਦੇ ਆ ਵੀ ਆਪਾਂ ਫਲਾਨੇ ਨੂੰ ਠੱਗਣ ਚੱਲੇ ਆ, ਉਦੋਂ ਆਪਾਂ ਠੱਗੇ ਜਾਂਦੇ ਹੁੰਦੇ ਆ ਬਾਈ, ਅਦਰਵਾਈਜ਼ ਠੱਗੀ ਹੋਣ ਦੇ ਚਾਂਸ ਨਾ ਮਾਤਰ ਦੇ ਬਰਾਬਰ ਹੁੰਦੇ ਨੇ। ਤੇ ਬਾਕੀ ਦੁੱਧ ਵੀ ਆਪਾਂ ਤੁਹਾਨੂੰ ਇਹਦਾ ਹੁਣ ਝੋਟੀ ਦਾ ਮਾਪ ਕੇ ਦਿਖਾ ਦਾਂਗੇ ਕਿੰਨੇ ਲੀਟਰ ਭਰਦੀ ਆ। ਤੇ ਬਾਕੀ ਦੋ ਡੰਗ ਤਸੱਲੀ ਕਰਕੇ ਲਿਜਾਣਾ ਤੁਹਾਡਾ ਕੰਮ ਆ। ਤੇ ਨਾਲ ਨਾਲ ਮੈਂ ਐਂਡ ਤੇ ਬਾਈ ਤੋਂ ਤੁਹਾਨੂੰ ਫੁਹਾਰਿਆਂ ਦੀ ਜਾਣਕਾਰੀ ਵੀ ਲੈ ਕੇ ਦੇ ਦੂੰਗਾ। ਇਹ ਕਿੰਨੇ ਕੁ ਮਹਿੰਗੇ ਲੱਗਦੇ ਨੇ ਕਾਲੇ?
ਮਹਿੰਗੇ ਤਾਂ ਕਿਹੜੇ ਲੱਗਦੇ ਨੇ, ਪੈਸੇ ਤਾਂ ਲੋਟ ਹੀ ਲੱਗਦੇ ਨੇ।
ਅੱਛਾ, ਮੈਂ ਸਾਨੂੰ ਨਜ਼ਾਰਾ ਦੇ ਦਿੰਦੇ ਨਾ।
ਸਾਰਾ ਦਿਨ ਮੌਜ ਨਾਲ ਬੈਠੇ ਰਹਿੰਦੇ, ਨਾ ਮੱਖੀ ਬੈਠੇ ਗਿੱਲੇ 'ਚ, ਐਨ ਗਿੱਲਾ ਵੀ ਨੀ ਬਾਲੇ ਕਰਦੇ ਇਹ ਆ, ਤਾਂ ਦਿਖਾ ਦੇ ਮਾੜੇ।
ਹਾਂ, ਬਰੀਕ ਨੇ ਹਨਾ। ਆ ਇਹ ਪਸ਼ੂਆਂ ਦੇ ਏਸੀ ਆ ਗਈ ਬਈ ਜੇ ਗੱਲ ਕਰ ਲਈਏ, ਕਿਉਂਕਿ ਇਹਨਾਂ ਨੂੰ ਵੀ ਜ਼ਰੂਰੀ ਨੇ ਯਾਰ ਆਪਾਂ ਹੈ ਛੱਡਦੇ ਕੋਈ ਨਹੀਂ, ਛੱਡਦੇ ਮਾੜਾ ਮੋਟਾ ਤਾਂ ਬੱਚੇ ਨੂੰ, ਬੱਚਾ ਕਾਹਨੂੰ ਭੁੱਖਾ ਮਾਰਨਾ।
ਬੱਚੇ ਨੂੰ ਛੱਡ ਦਈਏ ਥੋੜਾ ਜਿਹਾ ਬੱਚੇ ਨੂੰ ਹੈ ਨਾ, ਇਹ ਤਾਂ ਕੋਈ ਉਹ ਨਹੀਂ,
ਹਾਂ, ਦੋਏ ਬਾਲਟੀਆਂ ਲੈ ਆ ਇਧਰਲੇ ਬੰਨੇ, ਡੋਲ ਨਾ ਦੇਵੇ ਬੱਚਾ।
ਕੁਛ ਨਹੀਂ। ਨਾ ਨਾ, ਇਹ ਹਲਦੀ ਨਹੀਂ ਹੈਗੀ, ਚਾਹੇ ਐਂ ਫੇਰ ਬਹਿ ਜਾ, ਦੋਵੇਂ ਪਾਸੇ ਬਹਿ ਕੇ ਝੋਲਾ ਨੈਸ ਤਾਂ।
ਅੱਛਾ ਅੱਛਾ, ਆ ਜਾ ਲੈ
ਹਾਂ ਲੈ ਉਰਾ ਲਿਆ ਫਿਰ ਆਮ ਮਨਿਆ ਦੇ।
ਲੈ ਆ ਤਰਸ, ਹੁਣ ਦਿਖਾ ਦਨੇ ਮਾਪ ਕੇ ਆਪਾਂ, ਤੇ ਰੇਟ ਰੂਟ ਵੀ ਬਾਈ ਤੋਂ ਆਪਾਂ ਸੱਜਣੋਂ ਤੁਹਾਨੂੰ ਪੁੱਛ ਕੇ ਦੱਸ ਦਾਂਗੇ।
ਉਹ ਲੈ ਉੱਥੇ 10 ਲੀਟਰ ਕੇ ਨਹੀਂ ਲੈ ਜਾ ਕੇ,
ਬਾਲਟੀ ਲਿਆ ਇੱਕ, ਅਲਟਾ ਪਲਟਾ ਮਾਰ
ਉੱਥੇ 10 ਆਈ, ਉਹ ਲਾਲ ਜੀ ਕੇ ਨਹੀਂ ਲਿਆ ਜਾ ਕੇ
ਚੱਕ ਲਿਆ ਭੱਜ ਕੇ ਫਟਾਫਟ, ਲੰਬਾ ਨਾ ਕਰਕੇ ਇਸ ਵਾਰ।
ਲੈ ਕਿਰਾਏ ਤੇ ਉਹ ਕਰ ਦਾਂਗੇ।
ਦੁੱਧ ਤਾਂ ਜਿੰਨਾ ਹੁਣ ਇਦੋਂ ਤੜਕੇ ਪਾਈਏ ਵੱਧੇ ਹੋ ਜੂ ਕਰਨਾ। ਉਰੇ ਲੀਟਰ ਜਾਂਦੀ ਹੋਈ ਇੱਥੇ ਢੋਲੀ ਦਾ ਪਈ ਐ।
ਉਹ ਯਾਰ ਹੱਥ ਚ ਨਹੀਂ ਜਿਹੜਾ।
ਇੱਕ ਚ ਹੋਆ ਫਿਰ। ਚੱਲ ਆ ਗਿਆ ਲੈ ਕੇ।
ਆ ਜਾ ਆ ਜਾ, ਭੱਜ ਕੇ ਲਿਆ।
ਚਲ।
ਕੇਰਾ ਹੋਰ ਪਲਟਾ ਦੇ ਜੀ ਇਹਨੂੰ। ਉਹਨੂੰ ਕੇਰਾ ਹੋਰ ਪਾ ਦੇ ਜੀ, ਤਸੱਲੀ ਕਰਾ ਦੇ ਜਮਾ ਸਮਾਰ ਕੇ।
ਉਹ ਚ ਪਾ ਦੀ ਹੁਣ।
ਹਾਂ, ਹੁਣ ਮਾਪ ਦੇ।
ਇੱਥੇ ਕਰ ਦੇ।
1,
ਇੱਧਰ ਵੀ ਮੜਾ।
2, 3, 4, 5, 6, ਚੱਕ ਕੇ ਪਾ ਬਾਲਟੀ ਨੂੰ। 7, 8, 9। ਉਹੀ ਗੱਲ ਆ।
ਹੈਗਾ ਤਾਂ 16, ਆਪਾਂ 15 ਕਹਿ ਕੇ ਦਿੰਨੇ ਆ।
ਹਾਂ, ਵੀ ਕੰਡੇ ਵਾਲਾ ਵੀ ਜੇ ਆਪਾਂ ਕੰਡੇ ਵਾਲਾ ਮੰਨ ਲਈਏ, ਕੰਡੇ ਵਾਲਾ 15 ਕਿਲੋ ਹੋਊਗਾ।
ਚਾਰ ਡੰਗ ਚੋ ਕੇ ਕੰਡੇ ਵਾਲਾ 15 ਹੈ। ਹਾਂ ਚਾਹੇ ਹਾਂ ਆ ਲੈ।
ਆ ਜਾ ਉਹਨਾਂ ਨੂੰ, ਆ ਜਾ ਹੁਣ, ਹੱਥ ਫੇਰ ਧੋ ਲਈ। ਰੇਟ ਰੂਟ ਵੀ ਦੱਸ ਦੇ ਇਹਦਾ। ਕੰਡੇ ਵਾਲਾ ਹੈਗਾ ਸੱਜਣੋ 15 ਕਿਲੋ। ਲੀਟਰ ਆਪਾਂ ਤੁਹਾਡੇ ਸਾਹਮਣੇ ਮਾਪਦੇ, ਕਿਉਂਕਿ ਲੀਟਰ 'ਚ ਯਾਰ, ਹਾਂ, ਕਿਉਂਕਿ
ਲੀਟਰ ਦਾ ਜੇ 20 ਕਰ ਲੈ, 15 ਕੰਡੇ ਵਾਲਾ ਹੈਗਾ, ਉਹ 16 ਵੀ ਹੈ, 15.5 16 ਕਿਲੋ ਦੁੱਧ ਹੈਗਾ।
ਹਾਂ ਲੀਟਰ 'ਚ ਝੱਗ ਝੁੱਗ ਆ ਜਾਂਦੀ ਜੇ ਗੱਲ ਕਰ ਲਈਏ।
ਹਾਂ ਹਾਂ, ਝੱਗ ਹੋ ਜਾਣਾ।
ਹੁਣ ਪੈਸੇ ਕਿੰਨੇ ਲਵਾਂਗੇ ਜੀ?
ਪੈਸੇ ਦਾ 1.55
ਕਿੰਨੇ ਹੀ ਦੇਵਾਂਗੇ ਜੰਮੇ ਫਿਕਸ?
ਜਮਾ ਸਹੀ ਡੇਢ ਦੀ ਦੇਵਾਂਗੇ, ਇਦੂ ਘੱਟ ਨਹੀਂ।
ਪੂਰੇ ਡੇਢ ਦੇ।
ਹਾਂ ਪੂਰੇ।
ਮਾਨ ਤਾਨ ਛੋਟ ਛੱਪਾ ਕਰ ਦਾਂਗੇ।
ਬਸ ਛੋਟ ਛੱਪੇ ਹੋਊ ਮਾੜਾ ਮੋਟਾ, ਇਦੂ ਘੱਟ ਨਹੀਂ।
ਠੀਕ ਹੈ ਗੱਲ। ਨੰਬਰ ਬੋਲ ਦਿਓ ਆਪਣਾ।
87290 14076।
ਹਾਂਜੀ, ਇੱਕ ਵਾਰੀ ਫਿਰ ਬੋਲੋ।
87290 14076।
ਹਾਂਜੀ, ਲੈ ਸੱਜਣੋ, ਇਹ ਨਗੀਨਾ ਯਾਰ ਜਿਹੜੇ ਵੀ ਸੱਜਣ ਨੂੰ ਪਸੰਦ ਆਊਗਾ, ਉਹੀ ਗੱਲ ਫੇਰ ਕਹਿਣਾ ਵੀ ਨੇੜੇ ਆ ਕੇ ਤਸੱਲੀ ਕਰਕੇ ਦੋ ਡੰਗ ਚਾਰ ਡੰਗ ਚੋ ਕੇ ਬਾਈ ਕੋਲੋਂ ਲਿਜਾ ਸਕਦੇ ਹੋ।
ਸੀਲ ਆ ਪੂਰੀ, ਕੋਈ ਉਹ ਨਹੀਂ।
ਦੰਦਾਂ 'ਚ ਹੈਗੀ ਆ ਦੋ ਦੰਦ, ਪਹਿਲਾ ਸੂਆ ਤੇ ਨਾਲ ਇਹਦੇ ਆ ਕੱਟੀ ਆ।
ਆ ਜਾ।
ਇਹ ਤੇ ਵੀ ਮਾਰ ਦੇ ਤਰਸ ਕੈਮਰਾ, ਇਹਦਾ ਤੁਸੀਂ ਆਪਦੀ ਸਮਝਣਾ ਸਮਝ ਲਿਓ ਵੀ ਮਹੀਨੇ ਦੀ ਸੂਈ ਆ ਜਾਂ ਘੱਟ ਸੂਈ ਆ ਜਾਂ ਵੱਧ ਸੂਈ ਆ, ਉਹ ਤੁਸੀਂ ਬੱਚੇ ਨੂੰ ਦੇਖ ਕੇ ਸਮਝ ਲਿਓ। ਤੇ ਬਾਕੀ ਜਿਹੜੇ ਵੀ ਸੱਜਣ ਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਕਾਲੇ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।